ਅੱਜ ਇਹ ਪਤਾਸ਼ਾ ਹੈ ਜਿਹੜਾ ਤੁਹਾਡਾ ਲੜਾਈਆਂ ਵਾਲਾ, ਝਗੜਿਆਂ ਵਾਲਾ ਜਿਹੜਾ ਤਮਾਸ਼ਾ ਰੋਜ਼ ਘਰਾਂ ਦੇ ਵਿੱਚ ਹੁੰਦਾ ਹੈ ਕਿਸੇ ਨਾ ਕਿਸੇ ਕਾਰਨ ਕਰਕੇ, ਉਹ ਖਤਮ ਕਰਨ ਵਾਲਾ ਹੈ। ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਪਤਾਸ਼ਾ ਹੈਗਾ, ਲੜਾਈ ਝਗੜਿਆਂ ਦਾ ਤਮਾਸ਼ਾ ਜਿਹੜਾ ਰੋਜ਼ ਹੁੰਦਾ ਹੈ, ਉਹ ਘਰਾਂ ਚੋਂ ਖਤਮ ਕਰ ਸਕਦਾ ਹੈ, ਔਰ ਤੁਸੀਂ ਖਾਸ ਕਰਕੇ ਅੱਜ ਇਹ ਬੋਰਡ ਸਪੈਸ਼ਲ ਲੱਭ ਕੇ ਮੈਨੂੰ ਲੈ ਕੇ ਆਏ।
ਸਿੱਟੋ ਪੰਜ ਚਾਰ ਬੂੰਦਾਂ ਤੇ ਬਸ ਪੰਜ ਸੱਤ ਡ੍ਰੌਪ ਡੇਲੀ ਲੈਣ ਲੱਗ ਜੇ ਬੰਦਾ, ਤਿੰਨ ਹਾਥੀਆਂ ਜਿੰਨੀ ਝੋਟੇ ਜਿੰਨੀ ਜਾਨ ਆ ਜੂਗੀ। ਬੰਦਾ ਐਂ ਕਹੂਗਾ ਯਾਰ ਸਰੀਰ 'ਚ ਕੀ ਭਰਤਾ।
ਹੁਣ ਤਾਂ ਕਦਰ ਬੜੀ ਹੁੰਦੀ ਹੈ। ਪਹਿਲਾਂ ਮੇਰੇ ਟਿਫਨ ਦੇ ਵਿੱਚ ਰੋਟੀ ਚੋਪੜ ਵੀ ਨਹੀਂ ਸੀ, ਮਤਲਬ ਫੁਲਕਾ ਉੱਦਾਂ ਹੀ ਜਾਂਦਾ ਸੀ। ਹੁਣ ਤਾਂ ਪਰੌਂਠਾ ਮਿਲਦਾ ਸਵੇਰੇ ਉੱਠਣ ਸਾਰ। ਹਾਂ, ਘਰ ਵਾਲੀ ਕਹਿੰਦੀ ਹੈ ਖੁਸ਼, ਸਰਦਾਰ ਜੀ ਉੱਠੋ, ਮੱਥਾ ਚੁੰਮਦੀ ਹੈ, ਪਰੌਂਠਾ ਮਿਲਦਾ ਉਹਨੂੰ ਵੀ ਪਰੌਂਠਾ ਲਓ। ਆਦਰ ਮਾਨ ਵੱਧ ਗਿਆ ਜੀ, ਬੰਦੇ ਦੀ ਕਦਰ ਵੱਧ ਗਈ।
ਲੜਾਈ ਝਗੜੇ ਦਾ ਕਾਰਨ ਤੁਸੀਂ ਮੰਨਦੇ ਕੀ ਹੋ?
ਪੁਰਸ਼ਾਂ ਦੇ ਵਿੱਚ ਜਿਨਸੀ ਕਮਜ਼ੋਰੀ, ਜਿਨਸੀ ਕਮਜ਼ੋਰੀ, ਉਹ ਮੀਆਂ ਬੀਬੀ ਦੇ ਜਿਹੜੇ ਸੰਬੰਧ ਹੁੰਦੇ ਆ ਉਹਨੂੰ ਇਹ ਦੂਰ ਕਰਦਾ।
ਜਿਨਸੀ ਕਮਜ਼ੋਰੀ ਉਹ ਕੀ ਹੁੰਦੀ?
ਇਹ ਪਤਾਸਾ ਜਿਹੜਾ ਉਹ ਤਮਾਸ਼ਾ ਹੈ,
ਮਤਲਬ ਜਿਹੜੀ ਖਟਾ ਜਿਹੜੀ ਖਟਾਸ ਹੈਗੀ ਹੈ, ਇਹ ਮਿੱਠਾ ਪਤਾਸ਼ਾ
ਹਾਂ, ਉਹਨੂੰ ਇਹ ਦੂਰ ਕਰਦਾ। ਇਹ ਇਹ ਮਿੱਠਾ ਪਤਾਸਾ ਮਿਠਾਸ ਲਿਆਉਂਦਾ। ਕਿਉਂ ਮੇਰੇ ਕੋਲੇ ਬੰਦੇ ਬਹੁਤ ਆਏ, ਕਹਿੰਦੇ ਜੀ ਕੌਣ ਜਾਏ ਬੋਰਡ ਥੱਲੇ, ਕੋਈ ਇਹੋ ਜਿਹੀ ਚੀਜ਼ ਹੀ ਬਣਾ ਦਿਓ। ਉਹਦੇ ਲਈ ਫਿਰ ਆਪਾਂ ਇਹ ਐਨਰਜੀ ਗੋਲਡ ਬਣਾਇਆ। ਇਹਦਾ ਉਹ ਰਿਜ਼ਲਟ ਹੈ, ਜਦੋਂ ਤੁਸੀਂ ਆਪਣੇ ਪਾਰਟਨਰ ਕੋਲੇ ਚੱਲ ਗਏ ਇਹਨੇ ਉਦੋਂ ਅਸਰ ਕਰਨਾ। ਫਰੂਕੀ ਸਾਹਿਬ, ਜਦੋਂ ਬੰਦੇ ਦਾ ਸਰੀਰ ਟੁੱਟਦਾ ਹੈ, ਕੋਈ ਅੱਜ ਕੱਲ੍ਹ ਨਸ਼ੀਲੀਆਂ ਗੋਲੀਆਂ, ਵਿਆਗਰਾ ਸਿਆਗਰਾ ਬਹੁਤ ਕੁਝ ਬਣ ਗਿਆ, ਪਰ ਇਹਦਾ ਇਹੋ ਜਿਹਾ ਕੁਝ ਨਹੀਂ ਹੈਗਾ। ਇਹ ਤਾਂ ਤੁਹਾਡੇ ਕੋਲ ਹੰਡਰਡ ਪਰਸੈਂਟ ਨੈਚੁਰਲ, ਜਿੱਥੋਂ ਮਰਜ਼ੀ ਲੈਬ ਟੈਸਟ ਕਰਾ ਸਕਦਾ।
ਹੰਡਰਡ ਪਰਸੈਂਟ ਨੈਚੁਰਲ ਹੈ।
ਸਰੀਰ 'ਚ ਇੰਨੀ ਕਮਜ਼ੋਰੀ ਆ ਜਾਂਦੀ ਹੈ, ਇੰਨੀ ਕਮਜ਼ੋਰੀ ਆ ਜਾਂਦੀ ਹੈ, ਉਹ ਬਾਈ ਮੇਰੇ ਤੁਸੀਂ ਲੈਣ ਲੱਗ ਜਾਓ ਇਹਨੂੰ, ਸਰੀਰ ਦੇ ਵਿੱਚ ਜਾਨ ਪੈ ਜੂ, ਨਹੀਂ ਤਾਂ ਫਿਰ ਸੋਟੀ ਦਾ ਸਹਾਰਾ ਲੈ ਕੇ ਉੱਠੋਗੇ।
ਕਿੱਥੇ ਗਲਤੀਆਂ ਕਰਦੇ ਨੇ ਨੌਜਵਾਨ?
ਜਿਹੜੇ ਬੱਚੇ ਐ ਉਹ ਨਸ਼ਿਆਂ ਦੇ ਵੱਲ ਨੂੰ ਜ਼ਿਆਦਾ ਜਾ ਰਹੇ ਆ। ਉਹ ਨਸ਼ੇ ਕਰਕੇ ਆ ਕੇ ਪਰਿਵਾਰ ਨੂੰ ਟਾਈਮ ਹੀ ਨਹੀਂ ਦਿੰਦੇ। ਜਿਹੜਾ ਬੰਦਾ ਨਸ਼ੇ ਕਰਦਾ ਹੈਗਾ ਉਹਦਾ ਸਰੀਰ ਟੁੱਟਿਆ ਰਹੂਗਾ, ਉਹਨੂੰ ਉਹਦਾ ਸਰੀਰ ਐਂ ਰਹੂਗਾ ਜਿਵੇਂ ਯਾਰ ਮਰਿਆ ਕੁੱਤਾ ਪਿਆ ਹੁੰਦਾ।
ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਹੋਇਆ।
ਇਦਾਂ ਦਾ ਫਾਰਮੂਲਾ ਬਣਾਇਆ, ਸਰਕਾਰ ਤੋਂ ਪਾਸ ਹੈ। ਸੱਤਰ ਸਾਲ ਦੇ ਬਾਬੇ ਤੇ ਇੱਕ ਮੈਂ ਇਹਦਾ ਰਿਜ਼ਲਟ ਲੈ ਲਿਆ, ਸੱਤਰ ਸਾਲ ਦੇ ਬਾਬੇ ਤੇ, ਉਹ ਵੀ ਕਹਿੰਦਾ ਬੜਕਾ ਮਾਰ ਲਾਤਾ। ਉਹ ਕਹਿੰਦਾ ਯਾਰ ਗੱਲ ਹੀ ਕੁਛ ਹੋਰ ਬਣ ਗਈ, ਆਹ ਤਾਂ ਇੰਨਾ ਨਜ਼ਾਰਾ ਤਾਂ ਜਵਾਨੀ ਵੇਲੇ ਨਹੀਂ ਆਇਆ।
ਕਿੰਨੇ ਦਿਨਾਂ 'ਚ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੋ?
ਪਹਿਲੇ ਦਿਨ ਤੋਂ ਅਸਰ ਹੈ, ਪਹਿਲੇ ਦਿਨ ਤੋਂ ਅਸਰ ਹੈ, ਕਲੇਸ਼ ਖਤਮ।
ਪਹਿਲੇ ਦਿਨ ਤੋਂ, ਮਤਲਬ ਬੁੰਦਾ ਅੰਦਰ,
ਆ ਲਓ, ਦੋ ਤਿੰਨ ਚਾਰ ਪੰਜ ਛੇ ਸੱਤ, ਬੰਦਾ ਪੀਣ ਸਾਰ ਬੈੱਡਰੂਮ 'ਚ ਖੁਸ਼ਬੂ ਆਉਣਗੀਆਂ, ਇਹੋ ਜਿਹੀ ਚੀਜ਼ ਹੈ। ਇਹਦਾ ਵੀ ਇਹੀ ਕੰਮ ਹੈ, ਇਹਦੇ Massage bold, ਠੀਕ ਹੈ।
energy gold, massage bold.
ਇਹਦੀਆਂ ਪੰਜ ਸੱਤ ਬੂੰਦਾਂ ਸਿੱਟੋ, ਮਾਲਸ਼ ਕਰੋ, ਸਰੀਰ ਲੋਹੇ ਵਰਗਾ ਹੋ। ਇਹੋ ਜਿਹੀ ਜ਼ਬਰਦਸਤ ਚੀਜ਼ ਹੈ ਇਹ। ਗੋਲਡ ਪਾਇਆ ਵਾ, ਚੌਵੀ ਕੈਰਟ ਦਾ ਗੋਲਡ ਹੈ।
ਠੀਕ ਠੀਕ ਲਾ ਲਓ ਪ੍ਰਧਾਨ ਜੀ।
ਮੈਂ ਕਹਿੰਦਾ ਠੀਕ ਹੈ ਜੀ, ਲੈਬ ਟੈਸਟ ਕਰਿਆ ਵਾ, ਸਰਟੀਫਿਕੇਟ ਡੱਬੇ ਦੇ ਵਿੱਚ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜੀ ਖਾਸ ਹੈਗੀ ਹੈ ਜਿਨ੍ਹਾਂ ਦੇ ਘਰੇ ਰੋਜ਼ ਲੜਾਈ ਝਗੜੇ ਵਾਲਾ ਤਮਾਸ਼ਾ ਹੁੰਦਾ ਹੈ। ਅੱਜ ਇਹ ਪਤਾਸ਼ਾ ਹੈ ਜਿਹੜਾ ਤੁਹਾਡਾ ਲੜਾਈਆਂ ਵਾਲਾ, ਝਗੜਿਆਂ ਵਾਲਾ ਜਿਹੜਾ ਤਮਾਸ਼ਾ ਰੋਜ਼ ਘਰਾਂ ਦੇ ਵਿੱਚ ਹੁੰਦਾ ਹੈ ਕਿਸੇ ਨਾ ਕਿਸੇ ਕਾਰਨ ਕਰਕੇ, ਉਹ ਖਤਮ ਕਰਨ ਵਾਲਾ ਹੈ। ਕਿਵੇਂ ਖਤਮ ਕਰਨ ਵਾਲਾ ਹੈ, ਕਿਸ ਤਰੀਕੇ ਨਾਲ ਖਤਮ ਕਰਨ ਵਾਲਾ ਹੈ ਔਰ ਕਿਵੇਂ ਦਾ ਇਸਤੇਮਾਲ ਹੈਗਾ ਜਿਹੜਾ ਕਰਨਾ, ਅੱਜ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਪਰ ਉਸ ਤਮਾਸ਼ੇ ਨੂੰ ਖਤਮ ਕਰਨ ਵਾਸਤੇ ਸਾਨੂੰ ਸਹਾਰਾ ਲੈਣਾ ਪੈਣਾ ਹੈ ਇਸ ਕੁਦਰਤ ਦਾ, ਇਹਨਾਂ ਪੱਤਿਆਂ ਦਾ। ਕਿਵੇਂ ਇਸਤੇਮਾਲ ਕਰਨਾ ਹੈ, ਕਿਸ ਤਰੀਕੇ ਨਾਲ ਇਸਤੇਮਾਲ ਕਰਨਾ ਔਰ ਕਿਵੇਂ ਜਿਹੜੇ ਲੜਾਈ ਝਗੜੇ ਹੈਗੇ ਨੇ ਆਪਸੀ ਮੀਆਂ ਬੀਵੀ ਦੇ ਵਿੱਚ ਜਿਹੜੇ ਹੁੰਦੇ ਨੇ, ਉਹ ਕਿਵੇਂ ਖਤਮ ਕੀਤੇ ਜਾ ਸਕਦੇ ਨੇ, ਇਹ ਪਤਾਸ਼ੇ ਬਾਬਤ ਸਾਡੇ ਨਾਲ ਸਾਂਝੀ ਗੱਲਬਾਤ ਕਰ ਰਹੇ ਨੇ ਸੁੱਖ ayurveda ਦੇ ਜਿਹੜੇ ਪ੍ਰਬੰਧਕ ਹੈਗੇ ਨੇ ਸਾਡੇ ਨਾਲ ਰਾਜਵਿੰਦਰ ਸਿੰਘ ਗਿੱਲ ਸਾਹਿਬ ਨੇ, ਪ੍ਰਧਾਨ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਤੁਹਾਡਾ ਜੀ ਬਹੁਤ ਬਹੁਤ ਫਾਰੂਕੀ ਸਾਹਿਬ, ਤੁਹਾਡਾ ਬਹੁਤ ਮਿਹਰਬਾਨੀ, ਤੁਹਾਡੇ ਟੀਮ ਦੀ ਬੜਾ ਮੈਂ ਸ਼ੁਕਰਗੁਜ਼ਾਰ ਹਾਂ। ਤੁਸੀਂ ਜਿਹੜੇ ਲੋਕਾਂ ਦੀ ਸਮੱਸਿਆ ਲੈ ਕੇ ਮੇਰੇ ਕੋਲੇ ਆਉਂਦੇ ਹੋ, ਸਾਡੀ ਟੀਮ ਨਾਲ ਫਿਰ ਮੈਂ ਅੱਗੇ ਵਿਚਾਰ ਕਰਦਾ, ਵਿਚਾਰ ਕਰਕੇ ਫਿਰ ਅਸੀਂ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਸਰਕਾਰ ਤੋਂ ਪਾਸ ਕਰਾ ਕੇ ਆਪਾਂ ਤੁਹਾਨੂੰ ਬੁਲਾਉਂਦੇ ਹਾਂ, ਫਿਰ ਦੱਸਦੇ ਹਾਂ ਜੀ।
ਜੀ, ਅੱਛਾ, ਇਹ ਤਾਂ ਸਰਕਾਰ ਤੋਂ ਪਾਸ ਕਰਾਉਣ ਦੀ ਲੋੜ ਨਹੀਂ ਪਈ ਹੋਣੀ। ਇਹ ਕੀ ਚੀਜ਼ ਹੈਗੀ ਹੈ? ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਪਤਾਸ਼ਾ ਹੈਗਾ, ਲੜਾਈ ਝਗੜਿਆਂ ਦਾ ਤਮਾਸ਼ਾ ਜਿਹੜਾ ਰੋਜ਼ ਹੁੰਦਾ ਉਹ ਘਰਾਂ ਚੋਂ ਖਤਮ ਕਰ ਸਕਦਾ ਹੈ, ਔਰ ਤੁਸੀਂ ਖਾਸ ਕਰਕੇ ਅੱਜ ਇਹ ਬੋਰਡ ਸਪੈਸ਼ਲ ਲੱਭ ਕੇ ਮੈਨੂੰ ਲੈ ਕੇ ਆਏ ਹੋ।
ਹੂੰ ਇਹ ਬੋਰਡ ਹੈ ਜਿਹੜਾ, ਇਹ ਇਹ ਪਤਾਸਾ ਹੈ। ਪਤਾਸਾ ਜਿਹੜਾ ਤੁਹਾਡੇ ਘਰੇ ਜਿਹੜਾ ਤਮਾਸ਼ਾ ਹੈ, ਉਹ ਤਮਾਸ਼ੇ ਨੂੰ ਖਤਮ ਕਰਨ ਵਾਸਤੇ ਮੈਂ ਤੁਹਾਨੂੰ ਲੈ ਕੇ ਆਇਆ ਵੀ ਅੱਜ ਆਪਾਂ ਤਮਾਸ਼ਾ ਜਿਹੜਾ ਘਰਾਂ ਦੇ ਵਿੱਚ ਹੋ ਰਿਹਾ ਹੈ ਉਹਨੂੰ ਕਿਵੇਂ ਖਤਮ ਕਰਨਾ।
ਕਿਹੜੇ ਤਮਾਸ਼ੇ ਦੀ ਗੱਲ ਕਰਦੇ ਹੋ ਤੁਸੀਂ?
ਕਈ ਤਰ੍ਹਾਂ ਦੇ ਮੀਆਂ ਬੀਬੀ ਦੇ ਝਗੜੇ ਤਾਂ ਹੁੰਦੇ ਰਹਿੰਦੇ ਆ।
ਠੀਕ ਹੈ।
ਕਿਉਂ ਕਈ ਕਹਿੰਦੇ ਯਾਰ ਘਰੇ ਤਾਂ ਮੈਨੂੰ ਕੋਈ ਰੋਟੀ ਨਹੀਂ ਪੁੱਛਦਾ, ਮੈਨੂੰ ਕੋਈ ਚਾਹ ਨਹੀਂ ਪੁੱਛਦਾ, ਘਰੇ ਮੇਰੀ ਇੱਜ਼ਤ ਨਹੀਂ ਕੋਈ।
ਹੂੰ ਹੂੰ
ਮੇਰੇ ਕੋਲ ਬੜੇ ਇਦਾਂ ਦੇ ਹਰ ਪੇਸ਼ੈਂਟ ਆਉਂਦਾ।
ਠੀਕ ਹੈ।
ਮੈਂ ਹਰ ਬੰਦੇ ਨਾਲ, ਮੇਰੇ ਨਾਲ ਹਰ ਬੰਦਾ ਹਰ ਤਰ੍ਹਾਂ ਦਾ ਦੁੱਖ, ਭੈਣਾਂ ਭੈਣਾਂ ਵੀ, ਭਰਾ ਵੀ, ਬਾਬੇ ਵੀ, ਸਾਰੇ ਮੇਰੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਆ।
ਠੀਕ ਹੈ।
ਉਹ ਮੈਨੂੰ ਕਹਿੰਦੇ ਯਾਰ ਸਾਡੇ ਘਰੇ ਆਹ ਕਲੇਸ਼ ਹੈ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਾਂ ਘਰੇ ਮੁੰਡੇ ਬਹੂ ਦਾ ਕਲੇਸ਼ ਹੈ, ਸਮਝ ਲੱਗਦੀ ਨਹੀਂ ਕਲੇਸ਼ ਕੀ ਹੈ। ਫਿਰ ਆਪਾਂ ਉਹਨਾਂ ਨੂੰ ਬੁਲਾਈਦਾ ਕਿ ਦੱਸ ਭਾਈ ਤੁਹਾਡੇ ਘਰੇ ਕੀ ਕਲੇਸ਼ ਆ। ਫਿਰ ਉਹ ਮੁੰਡਾ ਇਹ ਕਹਿੰਦਾ ਜੀ ਸਰੀਰ ਟੁੱਟਿਆ ਰਹਿੰਦਾ, ਥੱਕਿਆ ਪਿਆ, ਟੁੱਟਿਆ ਪਿਆ, ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ, ਮੈਂ ਕਿਤੇ ਕੰਮ ਤੇ ਨਹੀਂ ਜਾਂਦਾ, ਘਰ ਵਾਲੀ ਮੇਰੇ ਨਾਲ ਕਲੇਸ਼ ਕਰਦੀ ਹੈ।
ਅੱਛਾ, ਮਤਲਬ ਕੋਈ ਕੰਮ ਵਗੈਰਾ ਕਰਨ ਨੂੰ ਜਿਹੜਾ ਦਿਲ ਨਹੀਂ ਕਰਦਾ। ਪਰ ਫਿਰ ਇਹ ਉਹਦੇ ਵਿੱਚ ਜਿਹੜਾ ਇਹ ਬਰੋਟਾ ਹੈਗਾ, ਇਹ ਇਹ ਕੀ ਕੰਮ ਕਰੂਗਾ ਜੀ?
ਇਹ ਬਰੋਟਾ ਹੈ ਜਿਹੜਾ, ਇਹ ਤੁਹਾਡੇ ਜਿਹੜੇ ਸਰੀਰ ਦੇ ਵਿੱਚ ਪੁਰਸ਼ਾਂ ਦੇ ਵਿੱਚ ਜਿਨਸੀ ਕਮਜ਼ੋਰੀ, ਜਿਨਸੀ ਕਮਜ਼ੋਰੀ ਉਹ ਮੀਆਂ ਬੀਬੀ ਦੇ ਜਿਹੜੇ ਸੰਬੰਧ ਹੁੰਦੇ ਆ ਉਹਨੂੰ ਇਹ ਦੂਰ ਕਰਦਾ।
ਜਿਨਸੀ ਕਮਜ਼ੋਰੀ, ਉਹ ਕੀ ਹੁੰਦੀ ਹੈ ਜੀ? ਅੱਛਾ,
ਹਾਂ, ਇਹ ਪਤਾਸਾ ਜਿਹੜਾ ਉਹ ਤਮਾਸ਼ਾ ਹੈ,
ਮਤਲਬ ਜਿਹੜੀ ਖਟਾ ਜਿਹੜੀ ਖਟਾਸ ਹੈਗੀ ਹੈ, ਠੀਕ ਹੈ, ਇਹ ਮਿੱਠਾ ਪਤਾਸ਼ਾ।
ਹਾਂ, ਉਹਨੂੰ ਇਹ ਦੂਰ ਕਰਦਾ। ਇਹ ਇਹ ਮਿੱਠਾ ਪਤਾਸਾ ਮਿਠਾਸ ਲਿਆਉਂਦਾ।
ਹਾਂ, ਇਹ ਲੈ ਕੇ ਆਏਗਾ।
ਕੀ ਬਾਤ ਹੈ, ਕਿਵੇਂ ਲੈ ਕੇ ਆਏਗਾ?
ਇਹਦੀ ਮੈਂ ਤੁਹਾਨੂੰ ਦੋ ਚਾਰ ਬੂੰਦਾਂ ਦੱਸੂਗਾ ਪਤਾਸੇ ਤੇ ਕਿਵੇਂ ਪਾਣੀ ਹੈ। ਉਹ ਜੇ ਮੇਰਾ ਭੈਣ ਭਰਾ ਆ ਕੇ ਪੰਜ ਚਾਰ ਦਿਨ ਬੋਹੜ ਥੱਲੇ ਆਵੇ ਤਾਂ ਉਹ ਪੀਵੇ, ਤਮਾਸ਼ਾ ਖਤਮ ਹੋ ਜਾਏਗਾ।
ਠੀਕ ਹੈ, ਮਤਲਬ ਪੰਜ ਚਾਰ ਦਿਨ ਬੋਹੜ ਥੱਲੇ ਆਵੇ ਤੇ ਗੇੜੇ ਲਾਵੇ ਤੇ ਤਮਾਸ਼ਾ ਮੁਕਾਵੇ।
ਹਾਂ, ਗੇੜੇ ਲਾਵੇ, ਤਮਾਸ਼ਾ ਮੁਕਾਵੇ ਤੇ ਘਰ 'ਚ ਖੁਸ਼ੀ ਲਿਆਵੇ।
ਅੱਛਾ, ਇੱਕ ਗੱਲ ਹੋਰ ਦੱਸੋ, ਤੁਹਾਡੇ ਕੋਲ ਆਉਂਦੇ ਨੇ ਬਹੁਤ ਸਾਰੇ ਲੋਕ ਆਉਂਦੇ ਨੇ ਬਾਈ ਜੀ, ਚਲੋ ਅਸੀਂ ਨੁਸਖਾ ਫਾਰਮੂਲਾ ਵੀ ਤੁਹਾਨੂੰ ਦੱਸਣ ਵਾਲੇ ਹਾਂ ਕਿ ਇਹ ਜਿਹੜਾ ਪਤਾਸ਼ਾ ਹੈ, ਰਾਜਵਿੰਦਰ ਜੀ ਇਹ ਪਤਾਸ਼ੇ ਦੇ ਨਾਲ ਤਮਾਸ਼ਾ ਕਿਵੇਂ ਖਤਮ ਕਰਨ ਵਾਲੇ ਨੇ।
ਹੂੰ
ਪਰ ਸਾਨੂੰ ਇੱਕ ਗੱਲ ਸਮਝਾਓ, ਜਿਹੜੇ ਅੱਜ ਕੱਲ੍ਹ ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ ਹੈ, ਬਹੁਤਿਆਂ ਦਾ ਤਾਂ ਉਦੋਂ ਪਤਾ ਲੱਗਦਾ ਵੀ ਯਾਰ ਇਹਨਾਂ ਦਾ ਤਲਾਕ ਹੋ ਗਿਆ ਕਿਉਂਕਿ ਮਾਮਲਾ ਬੜਾ ਗੜਬੜ ਰਿਹਾ, ਕੁੜੀ ਨੇ ਬੜਾ ਸਬਰ ਕੀਤਾ, ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ, ਜਦੋਂ ਉਹਨੂੰ ਲੱਗਿਆ ਕਿ ਇਹ ਤਾਂ ਔਲਾਦ ਦੁਨੀਆ ਵਿੱਚ ਲੈ ਕੇ ਆਉਣ ਦੇ ਕਾਬਿਲ ਨਹੀਂ, ਫਿਰ ਜਾ ਕੇ ਕਿਤੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਅੱਕ ਚੱਬਦੀਆਂ ਨੇ ਅਜਿਹੇ ਦੇ ਵਿੱਚ।
ਹੂੰ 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 ਬਿਲਕੁਲ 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 ਬਿਲਕੁਲ।
ਤੇ ਤੁਸੀਂ ਕਹਿ ਰਹੇ ਹੋ ਵੀ ਇਸ ਜਿਹੜੀ ਲੜਾਈ ਝਗੜੇ ਵਾਲਾ ਹੈਗਾ ਇਹ ਪਾਸਾ ਹੈਗਾ ਤੇ ਇਹ ਜਿਹੜਾ ਪਤਾਸ਼ਾ ਹੈ ਉਹ ਖਤਮ ਕਰ ਸਕਦਾ। ਲੜਾਈ ਝਗੜੇ ਦਾ ਕਾਰਨ ਤੁਸੀਂ ਮੰਨਦੇ ਕੀ ਹੋ, ਕਿਵੇਂ ਕੀ ਪ੍ਰੋਬਲਮਾਂ ਹੁੰਦੀਆਂ ਨੇ, ਕਿੱਥੇ ਗਲਤੀਆਂ ਕਰਦੇ ਨੇ ਨੌਜਵਾਨ?
ਫਰੂਕੀ ਸਾਹਿਬ, ਅੱਜ ਕੱਲ੍ਹ ਨਸ਼ਿਆਂ ਦਾ ਦੌਰ ਹੈ। ਪਹਿਲੀ ਗੱਲ, ਨਸ਼ਿਆਂ ਦਾ ਦੌਰ ਹੋਣ ਕਰਕੇ ਜਿਹੜੇ ਬੱਚੇ ਹੈ ਉਹ ਨਸ਼ਿਆਂ ਦੇ ਵੱਲ ਨੂੰ ਜ਼ਿਆਦਾ ਜਾ ਰਹੇ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਇੱਕ ਕਾਰਨ ਉਹ ਨਸ਼ੇ ਕਰਕੇ ਆ ਕੇ ਪਰਿਵਾਰ ਨੂੰ ਟਾਈਮ ਹੀ ਨਹੀਂ ਦਿੰਦੇ, ਕਿਤੇ ਕਿਤੇ ਪਿਆ ਕੋਈ, ਕਿਤੇ ਪਿਆ ਕੋਈ, ਟੀਕੇ ਲਾਉਂਦਾ ਕੋਈ, ਗੋਲੀਆਂ ਖਾਂਦਾ ਕੋਈ, ਕੁਛ ਕਰਦਾ ਪਰਿਵਾਰ।
ਠੀਕ
ਇੱਕ ਪਹਿਲਾ ਕਾਰਨ ਕਲੇਸ਼ ਦਾ ਇਹ ਵੀ ਹੈ। ਦੂਜਾ ਕਾਰਨ, ਜਦੋਂ ਪਰਿਵਾਰ ਨੂੰ ਆਪਣਾ ਪਿਆਰ ਸਤਿਕਾਰ ਦੇਣਾ ਹੀ ਨਹੀਂ ਤਾਂ ਪਰਿਵਾਰ ਫਿਰ ਕਿੱਥੋਂ ਟਿਕੂਗਾ?
ਠੀਕ ਹੈ,
ਉਹਨੂੰ ਟਿਕਾਉਣ ਵਾਸਤੇ ਕੁਛ ਨਾ ਕੁਛ ਤਾਂ ਚਾਹੀਦਾ ਨਾ। ਉਹ ਤਾਂ ਟਿਕਾਊਗਾ ਜਦੋਂ ਸਰੀਰ 'ਚ ਜਾਨ ਹੋਊਗੀ।
ਠੀਕ ਹੈ, ਠੀਕ ਹੈ,
ਜਿਹੜਾ ਬੰਦਾ ਨਸ਼ੇ ਕਰਦਾ ਹੈਗਾ ਉਹਦਾ ਸਰੀਰ ਟੁੱਟਿਆ ਰਹੂਗਾ, ਉਹਨੂੰ ਉਹਦਾ ਸਰੀਰ ਐਂ ਰਹੂਗਾ ਜਿਵੇਂ ਯਾਰ ਮਰਿਆ ਕੁੱਤਾ ਪਿਆ ਹੁੰਦਾ।
ਠੀਕ ਹੈ।
ਠੀਕ ਹੈ। ਦੂਸਰੀ ਗੱਲ, ਉਹਨੂੰ ਐਂ ਲੱਗੇਗਾ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਠੀਕ ਹੈ, ਸਰੀਰ ਟੁੱਟਿਆ ਰਹਿੰਦਾ, ਐ ਮਸ ਪਿਆ ਹੀ ਰਹਿੰਦਾ।
ਪਰ ਬਹੁਤ ਵਾਰ ਤਾਂ ਇਹ ਵੀ ਹੁੰਦਾ ਜੀ ਬੰਦੇ ਦਾ ਦਿਲ ਬੜਾ ਕਰਦਾ ਕਿ ਯਾਰ ਮੈਂ ਘਰੇ ਜਾਊਂਗਾ, ਬੱਚਿਆਂ ਨਾਲ ਵੀ ਅਸੀਂ ਖੇਡਿਆ ਕਰਾਂਗੇ, ਝੇਡਾ ਕਰਾਂਗੇ, ਜਿਹੜਾ ਟਾਈਮ ਸਾਡੀ ਘਰ ਵਾਲੀ ਨੂੰ ਦੇਣ ਵਾਲਾ ਸੀ ਉਹ ਟਾਈਮ ਵੀ ਦੇਵਾਂਗੇ, ਪਰ ਸਰੀਰ ਨਹੀਂ ਸਾਥ ਦਿੰਦਾ, ਥੱਕਿਆ ਇੰਨਾ ਹੁੰਦਾ ਕੰਮ ਤੋਂ, ਟੈਨਸ਼ਨਾਂ ਇੰਨੀਆਂ ਹੁੰਦੀਆਂ ਨੇ।
ਹਾਂ ਹੂੰ ਹੂੰ ਉਹ ਇਹੀ ਕਾਰਨ ਹੈ ਨਾ, ਇੱਕ ਤਾਂ ਉਹ ਨਸ਼ੇ ਦਾ ਸਹਾਰਾ ਲੈਂਦਾ, ਸਰੀਰ 'ਚ ਜਾਨ ਹੈ ਨਹੀਂ ਗੀ। ਦੋ ਕਾਰਨ ਹੋ ਗਏ ਲੜਾਈ ਦੇ, ਸਰੀਰ 'ਚ ਜਾਨ ਹੈ ਨਹੀਂ, ਦੂਜਾ ਨਸ਼ਾ।
ਠੀਕ ਹੈ,
ਦੋ ਕਾਰਨ ਤਾਂ ਇਹੀ ਹੋ ਗਏ। ਜੇ ਉਹੀ ਨਸ਼ਾ ਛੱਡ ਕੇ ਕੋਈ ਭੈਣ ਭਰਾ ਆਪਣੇ ਪਿਆਰ ਪਰਿਵਾਰ ਨਾਲ ਪਿਆਰ ਸਤਿਕਾਰ ਨਾਲ ਬੈਠੇ ਜਾਂ ਇਹੋ ਜਿਹਾ ਸਾਡਾ ਕੋਈ ਦੇਸੀ ਫਾਰਮੂਲਾ ਵਰਤੇ ਤਾਂ ਘਰੋਂ ਕਲੇਸ਼ ਕਾ ਤਾਂ ਆਟੋਮੈਟਿਕ ਖਤਮ ਹੋ ਜਾਣਾ।
ਮਤਲਬ ਅੱਛਾ, ਫਿਰ ਇਹਦਾ ਇਸਤੇਮਾਲ ਵੀ ਅਸੀਂ ਤੁਹਾਡੇ ਕੋਲੋਂ ਸਿੱਖਾਂਗੇ ਕਿਸ ਤਰੀਕੇ ਨਾਲ ਇਹਦਾ ਕਰਨਾ ਹੈ।
ਹਾਂ ਹੂੰ
ਤੇ ਸਾਨੂੰ ਇਹ ਦੱਸੋ ਵੀ ਜਿਹੜੇ ਨੌਜਵਾਨ ਨੇ ਇਸ ਵੇਲੇ, ਬਹੁਤ ਸਾਰੇ ਨੌਜਵਾਨ ਹੈਗੇ ਨੇ, ਜਦੋਂ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ, ਨੌਲੇਜ ਨਹੀਂ ਹੁੰਦੀ, ਤਾਂ ਉਸ ਵੇਲੇ ਜਿਹੜਾ ਆਪਣੇ ਹੱਥੀਂ ਆਪਣੀ ਦੁਨੀਆ ਆਪ ਉਜਾੜ ਲੈਂਦੇ ਨੇ, ਤੇ ਫਿਰ ਕਦੇ ਕਿਸੇ vaid ਕੋਲ ਪੈਸੇ ਖਰਾਬ ਕਰ ਰਹੇ ਨੇ, ਕਦੇ ਕਿਸੇ ਹਕੀਮ ਕੋਲ ਜਾ ਰਹੇ ਨੇ, ਉਹਨਾਂ ਦਾ ਹੱਲ ਕਰੂਗਾ ਪਤਾਸ਼ਾ?
ਹੂੰ ਬਿਲਕੁਲ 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 ਜੀ, ਉਹਨਾਂ ਦਾ ਹੱਲ ਹੈ। ਜੇ ਪਤਾਸਾ ਇਹ ਹੈ ਜਿਹੜਾ, ਇਹਦੀਆਂ ਦੋ ਚਾਰ ਬੂੰਦਾਂ ਪਾ ਕੇ ਪੀਣ ਲੱਗ ਜੇ, ਤਕਰੀਬਨ ਤਕਰੀਬਨ ਮਸਲਾ ਉਹਨਾਂ ਦਾ ਕਾਫੀ ਹੱਲ ਹੋ ਜਾਊਗਾ।
ਠੀਕ ਹੈ, ਠੀਕ। ਅੱਛਾ ਪ੍ਰਧਾਨ ਜੀ, ਤੁਸੀਂ ਪਤਾਸ਼ੇ ਦੀ ਗੱਲ ਤਾਂ ਕਰਤੀ ਹੈ, ਪਰ ਬਹੁਤ ਸਾਰੇ ਜਿਹੜੇ ਸਾਡੇ ਵੀਰ ਹੈਗੇ ਨੇ ਜਿਹੜੀ ਇਸ ਵੇਲੇ ਵੀਡੀਓ ਦੇਖ ਰਹੇ ਹੋਣਗੇ, ਸ਼ਹਿਰਾਂ ਦੇ ਵਿੱਚ ਵੀ ਨੇ, ਵਿਦੇਸ਼ਾਂ ਦੇ ਵਿੱਚ ਵੀ ਨੇ, ਤੇ ਫਿਰ ਉਹਨਾਂ ਦੇ ਹਾਲਾਤ ਤਾਂ ਉਹਨਾਂ ਦੇ ਵੀ ਇਹੋ ਜਿਹੇ ਹੈਗੇ ਨੇ ਕਿ ਕੰਮ ਤੇ ਜਾਣ ਦਾ ਦਿਲ ਕਰਦਾ ਬੜਾ ਵੀ ਅੱਜ ਤਾਂ ਜਾ ਕੇ ਜੀ ਕੰਮ ਦੇ ਫੱਟੇ ਚੱਕ ਦਿਆਂਗੇ, ਪਰ ਇੱਕ ਦੋ ਫਾਈਲਾਂ ਹੀ ਦੇਖਦੇ ਨੇ ਜਾਂ ਆਪਣਾ ਕੰਮ ਦਾ ਰੂਟੀਨ ਹਜੇ ਸ਼ੁਰੂ ਹੀ ਕਰਦੇ ਨੇ, ਸਿਰ ਸਿੱਟ ਦਿੰਦੇ ਨੇ, ਫਿਰ ਕਹਿੰਦੇ ਨੇ ਕਹਿੰਦੇ ਜਾਨ ਤਾਂ ਹੈ ਨਹੀਂ ਜੀ, ਕੀ ਕਰੀਏ। ਉਹਨਾਂ ਦਾ ਹੱਲ ਫਿਰ ਤੁਸੀਂ ਕਿਵੇਂ ਕਰਦੇ ਹੋ ਜਾਂ ਉਹਨਾਂ ਦਾ ਤੁਹਾਡੀ ਨਜ਼ਰ 'ਚ ਕੀ ਹੋਣਾ ਚਾਹੀਦਾ? ਉਹਨਾਂ ਨੂੰ ਵੀ ਤਾਂ ਕੋਈ ਨੁਸਖਾ, ਜਿਨ੍ਹਾਂ ਦੇ ਕੋਲੇ ਬੋਰਡ ਅਵੇਲੇਬਲ ਨਹੀਂ ਹੈ, ਜਿਨ੍ਹਾਂ ਦੇ ਨੇੜੇ ਬੋਰਡ ਅਵੇਲੇਬਲ ਨਹੀਂ ਹੈ, ਹੱਕ ਤਾਂ ਉਹਨਾਂ ਨੂੰ ਵੀ ਹੈ ਨਾ।
ਬਿਲਕੁਲ ਬਿਲਕੁਲ, ਉਹਨਾਂ ਲਈ ਵੀ ਸਾਡੇ ਕੋਲੇ ਬਣਾਇਆ ਹੋਇਆ ਦੇਸੀ ਫਾਰਮੂਲਾ, ਦੇਸੀ ਫਾਰਮੂਲਾ ਐਨਰਜਿਸ ਗੋਲਡ।
ਅੱਛਾ ਜੀ, ਇਹ ਦੇਸੀ ਫਾਰਮੂਲਾ। ਅੱਛਾ,
ਇਹਦੇ ਵਿੱਚ ਗੋਲਡ ਪਾਇਆ ਹੋਇਆ, ਚੌਵੀ ਕੈਰਟ ਦਾ ਗੋਲਡ ਹੈ।
ਠੀਕ ਠੀਕ ਲਾ ਲਓ ਪ੍ਰਧਾਨ ਜੀ।
ਮੈਂ ਕਹਿੰਦਾ ਠੀਕ ਹੈ ਜੀ, ਲੈਬ ਟੈਸਟ ਕਰਿਆ ਹੋਇਆ, ਸਰਟੀਫਿਕੇਟ ਡੱਬੇ ਦੇ ਵਿੱਚ ਅਟੈਚ ਕੀਤਾ ਹੋਇਆ,
ਅੱਛਾ ਅੱਛਾ, ਮਤਲਬ ਇਹਦੇ ਵਿੱਚ ਤੁਸੀਂ ਸੋਨਾ ਪਾਇਆ ਹੋਇਆ?
ਸੋਨਾ ਪਾਇਆ ਹੋਇਆ ਹੈ, ਸੋਨਾ ਪਾਇਆ ਹੋਇਆ ਫਰੂਟ ਦਾ, ਜੜੀ ਬੂਟੀਆਂ ਦਾ, ਫਲਾਂ ਦਾ, ਫੁੱਲਾਂ ਦਾ ਅਸੈਂਸ਼ੀਅਲ ਆਇਲ ਪਾਇਆ ਹੋਇਆ।
ਕੀ ਬਾਤ ਹੈ। ਅੱਛਾ, ਓਏ ਹੋਏ ਹੋਏ, ਇਹ ਤਾਂ ਲਿਖਿਆ ਹੈ ਜੀ ਇਨਫਿਊਜ਼ਡ ਵਿਦ ਗੋਲਡ।
ਹਾਂ, ਮੈਂ ਕਹਿੰਦਾ ਦਿਖਾਊਂਗਾ ਸਰਟੀਫਿਕੇਟ, ਜਿਹੜੇ ਭੈਣ ਭਰਾ ਦੇ ਘਰੇ ਕੋਲੇ ਜਾਊਗਾ ਉਹ ਡੱਬੇ ਦੇ ਵਿੱਚ ਸਰਟੀਫਿਕੇਟ ਅਟੈਚ ਹੋਊਗਾ।
ਅੱਛਾ, ਤੇ ਫਿਰ ਇਹ ਤੁਸੀਂ ਹਰ ਵੇਲੇ ਕਿਉਂ ਰੱਖਿਆ ਹੋਇਆ ਕੋਲ?
ਇਹ ਮੈਂ ਮੈਂ ਮੈਨੂੰ ਨਹੀਂ ਐਨਰਜੀ ਦੀ ਲੋੜ, ਮੈਨੂੰ ਵੀ ਤਾਂ ਐਨਰਜੀ ਚਾਹੀਦੀ ਹੈ।
ਅੱਛਾ ਅੱਛਾ, ਤੁਹਾਡੀ ਉਮਰ ਹੋਊਗੀ ਚਾਲੀ ਪੰਤਾਲੀ ਸਾਲ।
ਤੁਸੀਂ ਮੇਰੀ ਉਮਰ ਦੇਖੋ ਕਿੰਨੀ ਹੋਊਗੀ। ਹਾਂ, ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ, ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ, ਕੋਈ ਬਿਮਾਰੀ ਨਹੀਂ, ਜਮਾ ਟਣਾ ਟਣ ਪਿਆ, ਦੇਖਿਆ ਸਰੀਰ ਸੈੱਟ ਪਿਆ, ਕੋਈ ਮੈਨੂੰ ਕਹਿੰਦਾ ਵੀ ਨਹੀਂ ਹੈਗਾ।
ਕਿੰਨੀ ਜੀ? ਅੱਛਾ ਅੱਛਾ, ਠੀਕ ਹੈ
ਹਰ ਕੋਈ ਕਹਿੰਦਾ ਯਾਰ ਚੱਲ ਇੰਨੀ ਉਮਰ ਤਾਂ ਤੇਰੀ ਲੱਗਦੀ ਨਹੀਂ, ਪਰ ਇਹ ਇਹੀ ਚੀਜ਼ ਹੈ, ਆਪਾਂ ਜੜੀ ਬੂਟੀਆਂ ਵਾਲਾ, ਫਲਾਂ ਵਾਲਾ, ਫਰੂਟਾਂ ਵਾਲਾ ਇਹ ਫਾਰਮੂਲਾ ਵਰਤਦੇ ਰਹਿੰਦੇ ਹਾਂ।
ਠੀਕ ਹੈ। ਇਹ ਕੀ ਵਰਤਦੀ ਕਿਵੇਂ ਨੇ ਜੀ?
ਇਹਦੀਆਂ ਵਰਤਣ ਦਾ ਤਰੀਕਾ ਇਹ ਹੈ, ਪੰਜ ਤੋਂ ਸੱਤ ਬੂੰਦਾਂ ਡੇਲੀ ਲੈ ਲਓ, ਰਾਤ ਨੂੰ ਦੋ ਘੰਟੇ ਪਹਿਲਾਂ ਪੈਣ ਲੱਗੇ ਲੈ ਲਓ, ਤੇ ਤੁਸੀਂ ਪੰਜ ਤੋਂ ਸੱਤ ਬੂੰਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਠੀਕ ਹੈ। ਅੱਛਾ, ਪੰਜ ਤੋਂ ਸੱਤ ਬੂੰਦਾਂ। ਠੀਕ ਹੈ।
ਹਾਂ, ਤੁਹਾਨੂੰ ਮੈਂ ਦਿਖਾਉਣਾ, ਇਹ ਗੋਲਡ ਪਾਇਆ ਹਵਿਲ ਆ, ਫੜਾਓ ਬੈਟਰੀ ਟਾਰਚ ਦੀ, ਆ ਉਹ ਮੋਬਾਈਲ ਦੀ
ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ ਲਾਈਵ ਟੈਸਟ ਹੀ ਤੁਹਾਨੂੰ ਕਰਕੇ ਦਿਖਾ ਰਹੇ ਨੇ ਕਿ ਕਿਸ ਤਰੀਕੇ ਨਾਲ ਇਹਦੇ ਵਿੱਚ ਗੋਲਡ ਹੈਗਾ ਜਿਹੜਾ ਉਹ ਪਾਇਆ। ਕਿੰਨੀ ਕੁ ਤਾਕਤ ਹੈ? ਆ ਤਾਕਤ ਕਿੰਨੀ ਕੁ, ਐਨਰਜੀ ਕਿੰਨੀ ਕੁ ਆਊਗੀ?
ਐਨਰਜੀ। ਐਨਰਜੀ ਤਾਂ ਤੁਸੀਂ ਆਪ ਕਹੋਗੇ ਵੀ ਫੜੋ, ਬੰਦਾ ਆਪ ਦੱਸੇ, ਆਪ ਦੱਸੇਗਾ। ਆਹ ਦੇਖੋ,
ਅੱਛਾ, ਜਿਹੜੇ ਇਹਦੇ ਚ ਕੰਨ ਨੇ ਜੀ।
ਆਹ ਕਣ ਆ ਦੇਖੋ,
ਕੀ ਬਾਤ ਹੈ, ਕੀ ਬਾਤ ਹੈ। ਇਹਦੇ ਵਿੱਚ ਜਿਹੜੇ ਫਿਰਦੇ ਰਹੇ ਨੇ ਵਿੱਚ ਵਿੱਚ।
ਹਾਂ ਇਹ ਗੋਲਡ ਦੇ ਕਣ ਹੈ।
ਅੱਛਾ
ਹਾਂ, ਜਿੱਥੇ ਮਰਜ਼ੀ ਲੈਬ ਟੈਸਟ ਕਰਾ ਸਕਦਾ ਬੰਦਾ।
ਅੱਛਾ, ਕੀ ਬਾਤ,
ਹਾਂ ਜੇ ਹਾਂ ਲੈਬ ਟੈਸਟ ਜਿੱਥੇ ਮਰਜ਼ੀ ਕਰਵਾ ਸਕਦਾ ਬੰਦਾ, ਆਪ ਕਹੇਗਾ ਯਾਰ ਗੱਲ ਹੀ ਬਣ ਗਈ।
ਠੀਕ ਹੈ। ਜਿਨ੍ਹਾਂ ਨੇ ਵੈਸੇ ਐਨਰਜੀ ਵਾਸਤੇ, ਜਿਨ੍ਹਾਂ ਨੂੰ ਕਹਦੇ ਘਰ ਗ੍ਰਸਤੀ ਸਾਡੀ ਠੀਕ ਹੈ, ਇੱਜ਼ਤ ਵੀ ਵਾਹਵਾ ਹੈਗੀ ਹੈ, ਤੇ ਫਿਰ ਜਿਨ੍ਹਾਂ ਨੂੰ ਐਨਰਜੀ ਦੀ ਘਾਟ ਆ ਉਹ ਜੀ
ਹਾਂ ਹਾਂ, ਉਹ ਲੈ ਸਕਦਾ, ਕੋਈ ਵੀ ਲੈ ਸਕਦਾ।
ਫੀਲਿੰਗ ਕਿਹੋ ਜਿਹੀ ਆਊਗੀ ਇਹ ਡ੍ਰੌਪ ਇਨਟੇਕ ਕਰਨ ਤੋਂ ਬਾਅਦ? ਤੁਸੀਂ ਕਹਿ ਰਹੇ ਹੋ ਕਿ ਪੰਜ ਤੋਂ ਸੱਤ ਡ੍ਰੌਪ ਜਿਹੜੇ ਇਹ ਲੈਣੇ ਹੈਗੇ ਨੇ।
ਹੂੰ ਪੰਜ ਸੱਤ ਡ੍ਰੌਪ ਡੇਲੀ ਲੈਣ ਲੱਗ ਜੇ ਬੰਦਾ, ਝੋਟੇ ਜਿੰਨੀ, ਤਿੰਨ ਹਾਥੀਆਂ ਜਿੰਨੀ, ਝੋਟੇ ਜਿੰਨੀ ਜਾਨ ਆ ਜੂਗੀ।
ਠੀਕ ਹੈ।
ਬੰਦਾ ਐਂ ਕਹੂਗਾ ਯਾਰ ਸਰੀਰ 'ਚ ਕੀ ਭਰਤਾ। ਜੇ ਨਾ ਆ ਕੇ ਫਰੂਕੀ ਸਾਹਿਬ ਤੁਹਾਨੂੰ ਫੋਨ ਕਰਕੇ thank you ਕਰਿਆ ਤਾਂ ਆਪਾਂ ਇਹ ਕੰਮ ਬੰਦ ਕਰ ਦਿਆਂਗੇ, ਇੰਨੀ ਗਰੰਟੀ ਹੈ ਇਸ ਚੀਜ਼ ਦੀ।
ਅੱਛਾ ਅੱਛਾ, ਮਤਲਬ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਹੋਇਆ।
ਇਦਾਂ ਦਾ ਫਾਰਮੂਲਾ ਬਣਾਇਆ, ਸਰਕਾਰ ਤੋਂ ਪਾਸ ਹੈ, ਸਾਨੂੰ ਕੋਈ ਟੈਨਸ਼ਨ ਹੀ ਨਹੀਂ।
ਠੀਕ ਹੈ,
ਲੈਬ ਟੈਸਟ ਹੈ, ਗੋਲਡ ਪਾਇਆ ਹੋਇਆ, ਸਰਟੀਫਿਕੇਟ ਨਾਲ ਅਟੈਚ ਹੈ।
ਠੀਕ ਹੈ।
ਹਾਂ, ਇਸ ਕਰਕੇ ਸਾਡੀਆਂ ਭੈਣਾਂ ਭਰਾ ਮੇਰੇ ਕੋਲੇ, ਮੇਰੇ ਕੋਲ ਤਾਂ ਬਾਬੇ ਬਹੁਤ ਲੈ ਕੇ ਜਾਂਦੇ ਆ, ਬਾਬਿਆਂ ਨੇ ਵੀ ਬੜੇ ਯੂਜ਼ ਕਰ ਰਹੇ ਆ।
ਅੱਛਾ, ਠੀਕ ਹੈ।
ਸੱਤਰ ਸਾਲ ਦੇ ਬਾਬੇ ਤੇ ਇੱਕ ਮੈਂ ਇਹਦਾ ਰਿਜ਼ਲਟ ਲੈ ਲਿਆ, ਸੱਤਰ ਸਾਲ ਦੇ ਬਾਬੇ ਤੇ, ਉਹ ਵੀ ਕਹਿੰਦਾ ਬੜਕਾ ਮਾਰ ਲਾਤਾ। ਉਹ ਕਹਿੰਦਾ ਯਾਰ ਗੱਲ ਹੀ ਕੁਛ ਹੋਰ ਬਣ ਗਈ, ਆਹ ਤਾਂ ਇੰਨਾ ਨਜ਼ਾਰਾ ਤਾਂ ਜਵਾਨੀ ਵੇਲੇ ਨਹੀਂ ਆਇਆ। ਇਹੋ ਜਿਹੀ ਚੀਜ਼ ਹੈ ਇਹ।
ਜੀ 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 ਜੀ। ਅੱਛਾ, ਤੇ ਇਹ ਸਮਝ ਲਓ ਇਨਟੇਕ ਕਰਨਾ ਹੈਗਾ ਜਿਹੜਾ એનર્ਜੀ ਗੋਲਡ ਹੈ, ਤੇ ਕਿੰਨੇ ਦਿਨਾਂ ਚ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੂ?
ਹਾਂ, એનર્ਜੀ ਗੋਲਡ ਇਹ। ਹਾਂ, ਇਹ ਇਹ ਬਹੁਤ ਵਧੀਆ ਸਵਾਲ ਤੁਸੀਂ ਮੈਨੂੰ ਪੁੱਛਿਆ। ਇਹਦੇ ਤਿੰਨ ਤਰ੍ਹਾਂ ਦੇ ਤਰੀਕੇ ਹੈ, ਉਸ ਤਿੰਨ ਤਰ੍ਹਾਂ ਦੇ ਤਰੀਕੇ ਹੈ। ਜੇ ਤਾਂ ਅਠਾਰਾਂ ਸਾਲ ਤੋਂ ਪੱਚੀ ਤੀਹ ਪੈਂਤੀ ਸਾਲ ਤੱਕ ਤਾਂ ਇਹ ਪਹਿਲੇ ਦਿਨ ਤੋਂ ਅਸਰ ਹੈ, ਪਹਿਲੇ ਦਿਨ ਤੋਂ ਅਸਰ ਹੈ।
ਪਹਿਲੇ ਦਿਨ ਤੋਂ? ਮਤਲਬ ਬੂੰਦਾ ਅੰਦਰ ਤਾਕਤ।
ਤਾਕਤ, ਕਲੇਸ਼ ਖਤਮ ਹੁੰਦਾ। ਹਾਂ, ਮਤਲਬ ਪਹਿਲੇ ਦਿਨ ਤੋਂ ਇਹੋ ਜੀ ਗੱਲਬਾਤ ਹੈ ਇਹਦੀ।
ਠੀਕ ਹੈ, ਹੂੰ,
ਪੈਂਤੀ ਤੋਂ ਪਚਵੰਜਾ ਸਾਲ ਤੱਕ ਤੀਸਰੇ ਦਿਨ ਅਸਰ, ਠੀਕ ਹੈ।
ਠੀਕ ਹੈ, ਠੀਕ ਹੈ।
ਪਚਵੰਜਾ ਤੋਂ ਸੱਤਰ ਸਾਲ ਤੱਕ ਇੱਕ ਹਫ਼ਤੇ ਬਾਅਦ ਅਸਰ, ਇੱਕ ਹਫ਼ਤੇ ਬਾਅਦ ਅਸਰ।
ਅੱਛਾ, ਮਤਲਬ ਬੂੰਦਾ ਲੈਂਦੇ ਸਾਰ ਕੰਮ ਜਦੀ ਸ਼ੁਰੂ ਹੋ ਜਾਊਗਾ, ਅਸਰ ਜਿਹੜਾ ਪੂਰਾ ਫੁੱਲ ਵਟਾ ਫੁੱਲ ਉਹ।
ਹਾਂ, ਇਹ ਤਾਂ ਫਰੂਕੀ ਸਾਹਿਬ ਇਹ ਉਹ ਚੀਜ਼ ਹੈ ਮੇਰੇ ਤੁਹਾਨੂੰ ਬਣਾ ਕੇ ਦਿੱਤੀ ਹੈ। ਇਹ ਕੋਈ ਵਿਆਗਰਾ ਗੋਲੀਆਂ ਜਾਂ ਕੈਪਸੂਲ ਉਹ ਚੀਜ਼ ਵਾਲਾ ਨਹੀਂ ਹੈਗਾ ਵੀ ਗੋਲੀ ਖਾ ਲਈ ਤਾਂ ਬੀਪੀ ਵਧਾਤਾ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਜਾਂ ਬੰਦੇ ਕੋਲੇ ਕੋਈ ਦਿਮਾਗੀ ਹੋਰ ਟੈਨਸ਼ਨ ਹੋ ਗਈ, ਬੰਦੇ ਦਾ ਧਿਆਨ ਨਹੀਂ ਕੋਈ ਇਹੋ ਜਿਹਾ ਕੰਮ ਬਣਿਆ ਤਾਂ ਉਹ ਬੰਦੇ ਨੂੰ ਬੀਪੀ ਗੋਲੀ ਲੱਗ ਜਾਂਦੀ ਹੈ ਜਾਂ ਉਹ ਬੰਦਾ ਦਾ ਬੀਪੀ ਵੱਧ ਜਾਂਦਾ।
ਹੂੰ,
ਕੋਈ ਅੱਜ ਕੱਲ੍ਹ ਨਸ਼ੀਲੀਆਂ ਗੋਲੀਆਂ, ਵਿਆਗਰਾ ਸਿਆਗਰਾ ਬਹੁਤ ਕੁਝ ਬਣ ਗਿਆ, ਪਰ ਇਹਦਾ ਇਹੋ ਜਿਹਾ ਕੁਝ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਹੰਡਰਡ ਪਰਸੈਂਟ ਨੈਚੁਰਲ ਹੈ।
ਇਹ ਤਾਂ ਤੁਹਾਡੇ ਕੋਲੇ ਹੰਡਰਡ ਪਰਸੈਂਟ ਨੈਚੁਰਲ, ਜਿੱਥੋਂ ਮਰਜ਼ੀ ਲੈਬ ਟੈਸਟ ਕਰਾ ਸਕਦਾ, ਕੋਈ ਸਾਡਾ ਤਾਂ ਕਰਾਇਆ ਹੋਇਆ ਹੈਗਾ।
ਜੀ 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 ਜੀ,
ਇਹਦਾ ਇਹ ਫਾਇਦਾ ਹੈ, ਜਿਹਨੇ ਬੰਦੇ ਨੇ ਇਹ ਲੈ ਲਿਆ, ਸਵੇਰੇ ਸੱਤ ਬੂੰਦਾ ਲੈ ਲਓ, ਸਾਰਾ ਦਿਨ ਤੁਹਾਨੂੰ ਕੁਝ ਵੀ ਨਹੀਂ ਹੋਏਗਾ।
ਠੀਕ ਹੈ, ਠੀਕ ਹੈ, ਹਾਂਜੀ ਹਾਂ,
ਇਹ ਇੱਕ ਰੋਟੀ ਦਾ ਟਿਫਨ ਹੈ। ਰੋਟੀ ਦਾ ਟਿਫਨ ਦੇਖਿਆ ਨਾ, ਰੋਟੀ ਜਦੋਂ ਤੁਹਾਨੂੰ ਭੁੱਖ ਲੱਗੀ ਉਦੋਂ ਹੀ ਖਾਓਗੇ ਨਾ।
ਠੀਕ ਹੈ,
ਇਹ ਉਹ ਚੀਜ਼ ਹੈ, ਤੁਸੀਂ ਟਿਫਨ ਤੁਹਾਡੇ ਕੋਲੇ ਹੈ, ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਖਾ ਲਓ।
ਠੀਕ ਹੈ।
ਇਹਦਾ ਉਹ ਰਿਜ਼ਲਟ ਹੈ, ਜਦੋਂ ਤੁਸੀਂ ਆਪਣੇ ਪਾਰਟਨਰ ਕੋਲੇ ਚੱਲ ਗਏ ਇਹਨੇ ਉਦੋਂ ਅਸਰ ਕਰਨਾ, ਨਹੀਂ ਇਹਨੇ ਤੁਹਾਨੂੰ ਦਿਨੇ ਕੋਈ ਅਸਰ ਨਹੀਂ ਕਰਨਾ। ਤੁਸੀਂ ਹੁਣ ਤੁਹਾਡੇ ਮੈਂ ਮੂੰਹ 'ਚ ਬੂੰਦਾ ਪਾ ਦਿੰਦਾ, ਤੁਸੀਂ ਐਂ ਕਹੋ ਵੀ ਇਹ ਵੀ ਲੈ, ਇਹ ਨਹੀਂ ਹੈਗਾ ਵੀ ਤੁਸੀਂ ਘੰਟੇ ਬਾਅਦ ਆ ਲਓ।
ਬਾਬਾ। ਅੱਛਾ,
ਦੋ ਤਿੰਨ ਚਾਰ ਪੰਜ ਛੇ ਸੱਤ, ਲਓ ਦੇਖੋ ਖੁਸ਼ਬੂ, ਦੇਖੋ ਕੇਸਰ ਦੀ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ, ਗੋਲਡ ਦੀ ਆ ਰਹੀ ਹੈ ਨਾ। ਦੇਖੋ ਬੰਦਾ ਪੀਣ ਸਾਰ ਬੈੱਡਰੂਮ 'ਚ ਖੁਸ਼ਬੂ ਆਉਣਗੀਆਂ, ਇਹੋ ਜਿਹੀ ਚੀਜ਼ ਹੈ ਇਹ।
ਅੱਛਾ ਪ੍ਰਧਾਨ ਜੀ, ਇਹ ਤਾਂ ਚਲੋ ਟੇਸਟ ਬੜਾ ਵਧੀਆ ਹੈ ਜਿਹੜਾ ਤੁਸੀਂ ਕਰਵਾਇਆ ਹੈਗਾ, ਮਤਲਬ ਜੀਭ ਦੇ ਉੱਤੇ ਰੱਖਣ ਸਾਰ ਰਿਲੈਕਸੇਸ਼ਨ ਜੀ ਜਿਹੜੀ ਫੀਲ ਹੋਈ ਹੈ ਦਿਮਾਗ ਨੂੰ।
ਹਾਂ ਹਾਂ,
ਪਰ ਇਸ ਵੇਲੇ ਨਾ ਬਹੁਤ ਸਾਰੇ ਕੋਈ ਚਾਈਨੀਜ਼ ਤੇਲ ਹੈਗਾ, ਕੋਈ ਜਾਪਾਨੀ ਤੇਲ ਹੈਗਾ, ਉਹ ਵੀ ਇਸਤੇਮਾਲ ਕਰਦੇ ਨੇ ਜੀ, ਉਹਨਾਂ ਦਾ ਨੁਕਸਾਨ ਹੁੰਦਾ?
ਹੂੰ, ਉਹ ਬਿਲਕੁਲ ਬਿਲਕੁਲ ਸਾਈਡ ਇਫੈਕਟ ਹੈ, ਬੜੇ ਸਾਈਡ ਇਫੈਕਟ ਹੈ। ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਉਹਦੇ ਲਈ ਵੀ ਅਸੀਂ ਆ ਬਣਾਇਆ ਵਾ ਤੇਲ ਮਸਾਜ ਬੋਲਡ, ਇਹਦਾ ਵੀ ਇਹੀ ਕੰਮ ਹੈ, ਇਹਦੇ Massage bold, ਠੀਕ ਹੈ।
ਅੱਛਾ ਅੱਛਾ, energy gold massage bold. ਠੀਕ ਹੈ,
ਇਹਦੀਆਂ ਪੰਜ ਸੱਤ ਬੂੰਦਾਂ ਸਿੱਟੋ, ਮਾਲਸ਼ ਕਰੋ, ਸਰੀਰ ਲੋਹੇ ਵਰਗਾ ਹੋ।
ਠੀਕ ਹੈ, ਕਿਆ ਕਿਆ ਬਾਤ।
ਲੋਹੇ ਵਰਗਾ, ਐ ਤੁਸੀਂ ਐਂ ਕਹੋ ਲੱਕੜ ਦਾ ਲੱਕੜੀ ਬਣ ਗਿਆ ਸਰੀਰ, ਇਹੋ ਜਿਹੀ ਜ਼ਬਰਦਸਤ ਚੀਜ਼ ਹੈ ਇਹ।
ਜੀ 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 ਜੀ
ਇਹਦਾ ਤੇਲ ਹੈ, ਦੋਨੇ ਚੀਜ਼ਾਂ ਦਾ ਸਾਡਾ ਇਹ ਬਣਾਇਆ ਵਾ ਪੈਕੇਜ, ਬਹੁਤ ਵਧੀਆ ਰਿਜ਼ਲਟ ਹੈ।
ਠੀਕ ਹੈ। ਹੂੰ ਠੀਕ ਹੈ।
ਬੰਦਾ ਆਪ ਕਹਿੰਦਾ ਯਾਰ ਗੱਲ ਹੀ ਖਤਮ।
ਜੀ ਜੀ।
ਹਾਂ,
ਤੇ ਫਿਰ ਜਿਹੜਾ ਨੁਸਖਾ ਫਾਰਮੂਲਾ, ਜਿਨ੍ਹਾਂ ਨੇ ਇਹ ਨੁਸਖੇ ਫਾਰਮੂਲੇ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਪਤਾਸੇ ਵਾਲੇ ਨਾਲ ਵੀ ਕਹਿ ਰਹੇ ਸੀ ਵੀ ਚਲੋ ਇਹ ਤਾਂ ਤਮਾਸ਼ਾ ਖਤਮ ਕਰੇਗੀ ਕਰੇਗਾ, ਤੇ ਜਿਹੜਾ ਪਤਾਸ਼ਾ ਉਹ ਕਿਵੇਂ ਤਮਾਸ਼ਾ ਖਤਮ ਕਰੇਗਾ, ਹੁਣ ਸਾਨੂੰ ਉਹ ਨੁਸਖਾ ਵੀ ਦੇ ਦਿਓ।
ਉਹ ਵੀ ਦੇਵਾਂਗੇ, ਹਲੇ ਬੜਾ ਕੁਝ ਹੈ, ਉਹ ਵੀ ਦਿੰਨੇ ਆ, ਕਾਹਲੀ ਨਾ ਕਰੋ, ਸਾਰਾ ਕੁਝ ਸਮਝਾਉਂਗਾ।
ਜੀ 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 ਠੀਕ ਹੈ।
ਫਰੂਕੀ ਸਾਹਿਬ, ਜਦੋਂ ਬੰਦੇ ਦਾ ਸਰੀਰ ਟੁੱਟਦਾ ਜਾਂ ਹੋਰ ਕਰਦਾ, ਉਹ ਬੰਦਾ ਬੜੇ ਪਾਪੜ ਵੇਲਦਾ, ਗੋਲੀਆਂ ਖਾਂਦਾ, ਕੈਪਸੂਲ ਖਾਂਦਾ, ਜਿਹਦੇ ਵਿੱਚ ਜਿਨਸੀ ਕਮਜ਼ੋਰੀ ਹੋ ਜਾਂਦੀ ਹੈ।
ਹੂੰ ਠੀਕ ਹੈ। ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਵੀ ਜਿਨਸੀ ਕਮਜ਼ੋਰੀ ਹੋ ਜਾਂਦੀ ਹੈ ਨਾ, ਉਹ ਬੜੇ ਪਾਪੜ ਵੇਲਦਾ, ਕਿਸੇ vaid ਕੋਲੇ ਜਾਂਦਾ, ਕਿਤੋਂ ਗੋਲੀਆਂ ਲੈਂਦਾ, ਕਿਤੋਂ ਕੈਪਸੂਲ ਲੈਂਦਾ, ਬੜੇ ਹੱਲ ਕਰਦਾ।
ਠੀਕ ਹੈ। ਠੀਕ ਹੈ।
ਠੀਕ ਹੈ, ਜਦੋਂ ਸਰੀਰ ਬੰਦੇ ਦਾ ਟੁੱਟਿਆ ਰਹਿੰਦਾ, ਡਿੱਗੂ ਡਿੱਗੂ ਕਰਦਾ, ਮਤਲਬ ਸਰੀਰ 'ਚ ਇੰਨੀ ਕਮਜ਼ੋਰੀ ਆ ਜਾਂਦੀ ਹੈ, ਇੰਨੀ ਕਮਜ਼ੋਰੀ ਆ ਜਾਂਦੀ ਹੈ, ਉਹ ਬਾਈ ਮੇਰੇ ਤੁਸੀਂ ਲੈਣ ਲੱਗ ਜਾਓ ਇਹਨੂੰ, ਸਰੀਰ ਦੇ ਵਿੱਚ ਜਾਨ ਪੈ ਜੂ, ਨਹੀਂ ਤਾਂ ਫਿਰ ਸੋਟੀ ਦਾ ਸਹਾਰਾ ਲੈ ਕੇ ਉੱਠੋਗੇ।
ਹੂੰ ਹੂੰ
ਫਰੂਕੀ ਸਾਹਿਬ, ਮੋਬਾਈਲ ਦੀ ਬੈਟਰੀ ਦਾ ਚਾਰਜ ਕਰਾ ਲਓਗੇ, ਪਰ ਸਰੀਰ ਦੀ ਬੈਟਰੀ ਕਿਵੇਂ ਕੌਣ ਚਾਰਜ ਕਰੂ? ਇਹ ਤਾਂ ਤੁਹਾਨੂੰ ਕਰਨੀ ਹੀ ਪੈਣੀ ਹੈ।
ਹੂੰ ਹੂੰ
ਮੋਬਾਈਲ ਦੀ ਬੈਟਰੀ ਤਾਂ ਮਾਰਕੀਟ 'ਚ ਵੀ ਚੇਂਜ ਕਰਾ ਲਓਗੇ, ਸਰੀਰ ਦੀ ਬੈਟਰੀ ਕਿੱਥੋਂ ਚੇਂਜ ਕਰਾਓਗੇ? ਉਹਦੇ ਲਈ ਆਪਾਂ
ਮਤਲਬ ਮੈਂ ਤੁਹਾਨੂੰ ਸਰੀਰ ਵਾਲੀ ਬੈਟਰੀ ਚੇਂਜ ਕਰਾਉਣ ਦੀ ਲੋੜ ਨਹੀਂ ਹੈ, ਰਿਚਾਰਜ ਕਰ ਦਿਓ।
ਹਾਂ, ਇਹ ਤੁਸੀਂ ਬੂੰਦਾਂ ਸਿੱਟੋ, ਫੋਨ ਤੁਹਾਡਾ ਸਰੀਰ ਰੀਚਾਰਜ ਦੁਬਾਰਾ।
ਕੀ ਬਾਤ।
ਇਸੇ ਕਰਕੇ ਉਹ ਬਣਾਇਆ, ਕੋਈ ਸਾਈਡ ਇਫੈਕਟ ਨਹੀਂ, ਕਿਸੇ ਕਿਸੇ ਦਾ ਕੋਈ ਬੀਪੀ ਨਹੀਂ ਵੱਧਦਾ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਇਹ ਕਿੰਨੇ ਟਾਈਮ ਚੱਲੂਗੀ ਥੋੜੀ ਜਿਹੀ ਸ਼ੀਸ਼ੀ ਹੈ ਜਿਹੜੀ?
ਇਹ ਸੀਸੀ ਘੱਟੋ ਘੱਟ ਤਿੰਨ ਮਹੀਨੇ, ਹਾਂ ਤਿੰਨ ਮਹੀਨੇ, ਪੰਜ ਸੱਤ, ਜੇ ਪੰਜ ਇਹਦੇ ਵਿੱਚ ਪੱਚੀ ਐਮ ਐਲ ਹੈ, ਠੀਕ ਹੈ, ਪੱਚੀ ਐਮ ਐਲ ਹੈ।
ਤਿੰਨ ਮਹੀਨੇ। ਠੀਕ ਹੈ,
ਜੇ ਮੰਨ ਲਾ ਵੀ ਉਹਦੇ 'ਚ ਤੁਸੀਂ ਪੰਜ ਸੱਤ ਐਮ ਐਲ ਵੀ, ਦਸ ਪੰਦਰਾਂ ਐਮ ਐਲ ਵੀ ਰੋਜ਼ ਲਵੋ, ਤਾਂ ਵੀ ਤੁਹਾਡੇ ਤਿੰਨ ਮਹੀਨੇ, ਢਾਈ ਤਿੰਨ ਮਹੀਨੇ ਤੱਕ ਕਿਤੇ ਗਈ ਨਹੀਂ। ਉਹ ਕੁਆਂਟੀਟੀ 'ਤੇ ਡਿਪੈਂਡ ਹੈ, ਤੁਹਾਡੀ ਪ੍ਰੋਬਲਮ 'ਤੇ ਡਿਪੈਂਡ ਹੈ।
ਠੀਕ ਹੈ, ਤੁਸੀਂ ਦੱਸ ਦਿੰਦੇ ਹੋ।
ਹਾਂ, ਅਸੀਂ ਦੱਸ ਦਿੰਦੇ ਹਾਂ। ਮੰਨ ਲਓ ਹੁਣ ਬੰਦੇ ਨੂੰ, ਪੇਸ਼ੈਂਟ ਨੂੰ ਜ਼ਿਆਦਾ ਪ੍ਰੋਬਲਮ ਹੈ ਤਾਂ ਉਹ ਦੋ ਟਾਈਮ ਲਵੇ, ਜਿਹਨੂੰ ਘੱਟ ਪ੍ਰੋਬਲਮ ਹੈ ਇੱਕ ਟਾਈਮ ਲਵੇ।
ਜੀ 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 ਠੀਕ
ਹੁਣ ਕਈ ਬਾਬੇ ਹੈ, ਉਹਨਾਂ ਨੂੰ ਤਾਂ ਜ਼ਿਆਦਾ ਪ੍ਰੋਬਲਮ ਆ ਨਾ, ਉਹ ਤਾਂ ਜ਼ਿਆਦਾ ਪ੍ਰੋਬਲਮ ਉਹਨਾਂ ਨੂੰ ਜ਼ਿਆਦਾ ਲੈਣੀ ਪੈਣੀ ਹੈ। ਇਸ ਕਰਕੇ ਹਰ ਬੰਦੇ ਦਾ ਕੁਆਂਟੀਟੀ 'ਤੇ ਡਿਪੈਂਡ ਹੈ ਵੀ ਕਿੰਨਾ ਟਾਈਮ ਚੱਲਣੀ ਹੈ।
ਜੀ ਜੀ ਜੀ। ਸੋ ਸਾਡੇ ਨਾਲ ਨਾ ਸੁਖਵਿੰਦਰ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਕੋਲ ਆ ਕੇ ਲੋਕ ਆਪਣੀਆਂ ਪ੍ਰੋਬਲਮਾਂ ਬਰਨਾਲੇ ਦੇ ਵਿੱਚ ਸ਼ੇਅਰ ਕਰਦੇ ਨੇ। ਮੋਹਾਲੀ ਦੇ ਵਿੱਚ ਪ੍ਰਧਾਨ ਜੀ ਹੁੰਦੇ ਨੇ, ਤਿੰਨ ਦਿਨ ਇਹ ਬਰਨਾਲੇ ਬੈਠਦੇ ਨੇ ਸ਼ੇਖਾ ਰੋਡ ਦੇ ਉੱਤੇ। ਸੁਖਵਿੰਦਰ ਜੀ ਸਾਡੇ ਨਾਲ ਨੇ। ਸੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi.
ਤੁਹਾਡਾ ਜੀ ਧੰਨਵਾਦ ਜੀ।
ਅੱਛਾ, ਕੀ ਰਿਜ਼ਲਟ ਤੁਸੀਂ ਲਏ ਨੇ? ਪ੍ਰਧਾਨ ਜੀ ਨੇ ਬਹੁਤ ਵੱਡੇ ਵੱਡੇ ਦਾਅਵੇ ਹੈਗੇ ਨੇ ਇੱਥੇ ਕੀਤੇ ਨੇ ਤੁਹਾਡੇ ਕੋਲ ਆ ਕੇ ਤੁਹਾਡਾ, ਕਿਉਂਕਿ ਤੁਸੀਂ ਹਮੇਸ਼ਾ ਕਲੀਨਿਕ ਦੇ ਉੱਤੇ ਤੁਸੀਂ ਹੁੰਦੇ ਹੋ, ਕੀ ਕਹਿੰਦੇ ਨੇ ਲੋਕ ਤੁਹਾਨੂੰ ਆ ਕੇ, ਕੀ ਦੱਸਦੇ ਨੇ ਇਸ ਨੁਸਖੇ ਬਾਬਤ, ਫਾਰਮੂਲੇ ਬਾਬਤ ਜਿਹੜਾ ਐਨਰਜੀ ਗੋਲਡ ਹੈਗਾ?
ਸਰ, ਸਾਡੇ ਕੋਲੇ ਵੈਸੇ ਤਾਂ ਅਸੀਂ ਗਰੀਸ ਦਾ, ਮਤਲਬ ਜੋੜਾਂ ਦਾ ਮਸਾਜ ਦਾ ਕੰਮ ਕਰਦੇ ਹਾਂ। ਕਈ ਬੰਦੇ ਪੜਦੇ ਨਾਲ ਸਾਡੇ ਕੋਲੇ ਕਹਿੰਦੇ ਵੀ ਸਾਡੀ ਕਮਜ਼ੋਰੀ, ਸਰੀਰ ਮਤਲਬ ਕਮਜ਼ੋਰ ਹੈ ਸਾਡਾ, ਹਾਂ ਕੰਮ ਨਹੀਂ ਕਰਦਾ।
ਕੰਮ ਨਹੀਂ ਕਰਦਾ ਸੀ। ਠੀਕ ਹੈ,
ਫਿਰ ਉਸ ਲਈ ਅਸੀਂ vaid ਸਾਹਿਬ ਕੋਲੇ ਗੱਲ ਕੀਤੀ ਵੀ ਆਪਾਂ ਕੋਈ ਇਹੋ ਜਿਹਾ ਫਾਰਮੂਲਾ ਜਿਹੜਾ ਲੋਕਾਂ ਨੂੰ ਦਈਏ ਜਿਹਦੇ 'ਚ ਉਹਨਾਂ ਦਾ ਮਤਲਬ ਆਤਮ ਬਲ, ਸਰੀਰਕ ਬਲ ਵੱਧ ਸਕੇ।
ਠੀਕ ਹੈ,
ਫਿਰ ਇਹਨਾਂ ਨੇ ਇਹੋ ਜਿਹਾ ਨੁਕਤਾ ਜਿਹੜਾ ਗੋਲਡ ਵਾਲਾ ਸਾਡੇ ਕੋਲੇ, ਹਾਂ ਬਿਲਕੁਲ ਚੌਵੀ ਕੈਰਟ ਦਾ ਗੋਲਡ ਹੈ, ਉਹਦੇ 'ਚ ਪਿਓਰ ਉਹ ਪਾਇਆ।
ਠੀਕ ਹੈ ਜੀ, ਜਿਹਦੇ ਵਿੱਚ ਦਿਖਦਾ ਗੋਲਡ। ਠੀਕ ਹੈ।
ਹੁਣ ਉਸ ਤੋਂ ਬਾਅਦ ਉਹ ਯੂਜ਼ ਕਰਨ ਤੋਂ ਬਾਅਦ ਕਈ ਪੇਸ਼ੈਂਟ ਆ ਕੇ ਸਾਡੇ ਕੋਲੇ, ਬੜਾ ਮਤਲਬ ਹੈ ਤਾਂ ਫਰੂਕੀ ਸਾਹਿਬ ਇਹ ਹਾਸੇ ਜਿਹੀ ਵਾਲੀ ਗੱਲ ਹੈ ਵੀ ਆ ਕੇ ਕਹਿੰਦੇ ਯਾਰ ਉਦੋਂ ਦੀ ਸਾਡੀ ਘਰੇ ਕਦਰ ਹੋਣ ਲੱਗ ਗਈ।
ਅੱਛਾ,
ਹਾਂ, ਕਹਿੰਦੇ ਪਹਿਲਾਂ ਕੀ ਹੈ ਪਰਿਵਾਰ ਦੇ ਵਿੱਚ ਦੇਖੋ ਇਹਨਾਂ ਚੀਜ਼ਾਂ ਕਾਰਨ, ਕਮਜ਼ੋਰੀ ਕਾਰਨ ਮਤਲਬ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਜਾਂਦੀਆਂ। ਉਹਨਾਂ ਨੇ ਕੰਮ ਤੇ ਜਾਣਾ, ਘਰੇ ਘਰ ਆਉਣ ਨੂੰ ਮਨ ਨਹੀਂ ਕਰਦਾ ਬੰਦੇ ਦਾ ਵੀ ਯਾਰ ਕਿਹੜੇ ਮੂੰਹ ਨਾਲ ਜਾਈਏ ਯਾਰ, ਸਰੀਰ ਮਤਲਬ ਲੜਾਈ ਕਲੇਸ਼ ਰਹਿੰਦਾ।
ਠੀਕ ਹੈ, ਠੀਕ ਹੈ।
ਹੁਣ ਕੀ ਹੈ, ਜਦੋਂ ਦੀ ਇਹ ਯੂਜ਼ ਕਰਨ ਲੱਗ ਗਏ
ਲੋਕ ਜੋ ਲੋਕ ਆ ਕੇ ਦੱਸਦੇ ਨੇ ਤੁਹਾਨੂੰ।
ਹਾਂ ਜੋ ਦੱਸਦੇ ਆ, ਉਹ ਕਹਿੰਦੇ ਯਾਰ ਜਿੱਦਾਂ ਦਾ ਆਹ ਫਾਰਮੂਲਾ ਪਤਾ ਨਹੀਂ ਕੀ ਦੇਤਾ ਭਰਾਵੋ ਤੁਸੀਂ, ਹੁਣ ਤਾਂ ਕਦਰ ਬੜੀ ਹੁੰਦੀ ਹੈ।
ਠੀਕ ਹੈ।
ਪਹਿਲਾਂ ਮੇਰੇ ਟਿਫਨ ਦੇ ਵਿੱਚ ਰੋਟੀ ਚੋਪੜ ਵੀ ਨਹੀਂ ਸੀ, ਮਤਲਬ ਫੁਲਕਾ ਉਦਾਂ ਹੀ ਜਾਂਦਾ ਸੀ, ਹੁਣ ਤਾਂ ਪਰੌਂਠਾ ਮਿਲਦਾ ਸਵੇਰੇ ਉੱਠਣ ਸਾਰ।
ਹੂੰ ਹੂੰ
ਹਾਂ, ਘਰ ਵਾਲੀ ਕਹਿੰਦੀ ਹੈ ਖੁਸ਼, ਸਰਦਾਰ ਜੀ ਉੱਠੋ, ਮੱਥਾ ਚੁੰਮਦੀ ਹੈ, ਪਰੌਂਠਾ ਮਿਲਦਾ ਉਹਨੂੰ ਵੀ ਪਰੌਂਠਾ ਲਓ। ਆਦਰ ਮਾਨ ਵੱਧ ਗਿਆ ਜੀ, ਬੰਦੇ ਦੀ ਕਦਰ ਵੱਧ ਗਈ।
ਆਦਰ ਬਣ ਜੀ ਜੀ ਜੀ।
ਹਾਂ, ਹੁਣ ਤਾਂ ਕਦਰ ਬਿਲਕੁਲ
ਮਤਲਬ ਬੰਦੇ ਦੀ ਕਦਰ ਘਰ 'ਚ ਵਧਾ ਦਿੰਦੀ ਹੈ।
ਵਧਾਤੀ, ਬਿਲਕੁਲ ਵਧਾਤੀ, ਉਹਦਾ ਆਦਰ ਮਾਨ ਹੋਣ ਲੱਗ ਗਿਆ ਜੀ। ਸਵੇਰੇ ਉੱਠਣ ਸਾਰ ਸਰਾਣੇ ਤੋਂ ਮਤਲਬ ਇਹ ਹੁੰਦਾ ਵੀ ਉੱਠੋ ਜੀ ਸਰਦਾਰ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਜੀ, ਮਤਲਬ ਗੱਲ ਤੇ ਬੜੀ ਸੁਖਵਿੰਦਰ ਜੀ ਨੇ ਬੜੀ ਸਹਿਜ ਭਾਅ ਦੇ ਵਿੱਚ ਕਰਤੀ ਹੈ, ਪਰ ਬਹੁਤ ਵੱਡਾ ਇਹਦਾ ਮਾਇਨਾ ਹੈਗਾ ਉਹਨਾਂ ਲੋਕਾਂ ਨੂੰ, ਕਿਉਂਕਿ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਪਤਾ ਉਹਨਾਂ ਨੂੰ ਹੁੰਦਾ ਕਿ ਅਸੀਂ ਕਿਹੜੇ ਮੱਥੇ ਕਿਹੜੇ ਮੂੰਹ ਲੈ ਕੇ ਅਸੀਂ ਘਰ ਨੂੰ ਸ਼ਾਮ ਨੂੰ ਵਾਪਸੀ ਕਰੀਏ।
ਹਾਂ ਬਸ।
ਅੱਛਾ ਪ੍ਰਧਾਨ ਜੀ, ਹੁਣ ਪਤਾਸ਼ੇ ਵਾਲਾ ਤਮਾਸ਼ਾ ਖਤਮ ਕਰੀਏ ਆਪਾਂ। ਉਹ ਤਮਾਸ਼ਾ ਜਿਹੜਾ ਕਿਵੇਂ ਖਤਮ ਕਰਨਾ ਹੈ? ਸੁਖਵਿੰਦਰ ਜੀ ਹੱਥ ਪਤਾਸ਼ਾ ਲਿਆ ਹੋਇਆ, ਕੀ ਕਰਨਾ ਕੀ ਹੈ ਇਹਦਾ?
ਬਸ ਇਹਦਾ ਕੀ ਕਰਨਾ, ਇਹ ਇੱਥੇ ਬੋਰਡ ਥੱਲੇ ਆਓ ਤੇ ਪੰਜ ਚਾਰ ਬੂੰਦਾਂ ਇਹਦੀਆਂ ਪਤਾਸੇ ਤੇ ਸਿੱਟੋ, ਠੀਕ ਹੈ।
ਹਾਂਜੀ, ਠੀਕ ਹੈ ਜੀ। ਅੱਛਾ,
ਜਿਹੜੇ ਮੇਰੇ ਭੈਣ ਭਰਾ ਕਈ ਇਹੋ ਜਿਹੇ ਐ ਵਿਚਾਰੇ ਮਜਬੂਰੀ ਕਰਨਗੇ, ਪੈਸਾ ਵੀ ਨਹੀਂ ਖਰਚ ਸਕਦੇ, ਪੈਸਾ ਵੀ ਬਹੁਤ ਜ਼ਰੂਰੀ ਹੈ ਕਿ ਉਹ ਵਿਚਾਰੇ ਕੰਮ ਤਾਂ ਕਰਦੇ ਨਹੀਂ, ਜੋ ਕੋਈ ਕੰਮ ਕਰਨ ਨੂੰ ਮਨ ਨਹੀਂ ਕਰਦਾ ਤੇ ਪੈਸਾ ਕਿੱਥੋਂ ਲਿਆਉਣਗੇ?
ਠੀਕ ਹੈ, ਠੀਕ ਜੀ ਜੀ ਜੀ, ਠੀਕ ਹੈ, ਹੂੰ ਹੂੰ
ਪੈਸਾ ਵੀ ਚਾਹੀਦਾ ਨਾ ਇਸ ਚੀਜ਼ ਵਾਸਤੇ। ਹੁਣ ਜਿਹੜਾ ਆਪਣੇ ਕੋਲ ਜੜੀ ਬੂਟੀਆਂ ਦਾ ਬਣਾਇਆ ਵਾ ਫਾਰਮੂਲਾ, ਉਹ ਫਿਰ ਕਿੱਥੋਂ ਲਿਆਉਣਗੇ ਪੈਸਾ? ਉਹਨਾਂ ਲਈ ਫਿਰ ਆਪੇ ਮੈਂ ਫਾਰਮੂਲਾ ਦੱਸਿਆ ਵੀ ਭਾਈ ਐਂ ਕਰੋ, ਆਹ ਤੁਸੀਂ ਐਦਾਂ ਪਤਾਸਾ ਲਿਆਓ,
ਠੀਕ ਹੈ,
ਐਦਾਂ ਪਤਾਸਾ ਤੇ ਸਿੱਟੋ ਪੰਜ ਚਾਰ ਬੂੰਦਾਂ ਤੇ ਬਸ ਸਿੱਟੋ। ਸਵੇਰੇ ਆਓ ਮਹਾਰਾਜ ਕੁਦਰਤ ਨੂੰ ਮੱਥਾ ਟੇਕੋ,
ਉਹਦੇ ਨਾਲ ਵੀ ਕੰਮ ਚੱਲ ਸਕਦਾ।
ਉਹਦੇ ਵੀ ਕੰਮ ਚੱਲ ਸਕਦਾ।
ਜੀ ਜੀ ਜੀ। ਅੱਛਾ, ਠੀਕ ਹੈ, ਟਾਈਮ ਕੱਢਣਾ ਪੈਣਾ।
ਪਰ ਉਹਦੇ ਵਾਸਤੇ ਆਉਣਾ ਪੈਣਾ, ਮਿਹਨਤ ਕਰਨੀ ਪੈਣੀ ਆ, ਮਿਹਨਤ ਕਰਨੀ ਪੈਣੀ ਆ।
ਠੀਕ ਹੈ, ਠੀਕ ਹੈ,
ਕਿਉਂ ਮੇਰੇ ਕੋਲੇ ਬੰਦੇ ਬਹੁਤ ਆਏ, ਕਹਿੰਦੇ ਜੀ ਕੌਣ ਜਾਏ ਬੋਰਡ ਥੱਲੇ, ਕੋਈ ਇਹੋ ਜਿਹੀ ਚੀਜ਼ ਹੀ ਬਣਾ ਦਿਓ।
ਠੀਕ ਹੈ, ਠੀਕ ਹੈ,
ਉਹਦੇ ਲਈ ਫਿਰ ਆਪਾਂ ਇਹ ਐਨਰਜੀ ਗੋਲਡ ਬਣਾਇਆ ਸੀਗਾ ਜੀ।
ਠੀਕ ਹੈ,
ਭਾਈ ਜੀ ਨਹੀਂ, ਤੁਸੀਂ ਪਹਿਲੀ ਗੱਲ ਤਾਂ ਤੁਸੀਂ ਉੱਥੇ ਜਾਓ, ਜੇ ਉੱਥੇ ਨਹੀਂ ਜਾ ਸਕਦੇ, ਕਿ ਹੁਣ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਸਾਡੇ ਭਰਾ ਕਈ ਕਿਤੇ ਜਾਣਗੇ ਬੋਰਡਾਂ ਥੱਲੇ, ਸ਼ਹਿਰਾਂ ਵਾਲੇ ਕਿੱਥੇ ਜਾਣਗੇ ਬੋਹੜਾਂ ਥੱਲੇ?
ਠੀਕ ਹੈ,
ਸ਼ਹਿਰ 'ਚ ਤਾਂ ਨੇੜੇ ਤੇੜੇ ਬੋਹੜ ਹੀ ਨਹੀਂ ਹੈਗੇ, ਪਿੰਡਾਂ ਵਾਲੇ ਤਾਂ ਵਗ ਜਾਣਗੇ, ਸ਼ਹਿਰ ਵਾਲੇ ਕਿੱਥੇ ਜਾਣਗੇ?
ਠੀਕ ਹੈ,
ਸ਼ਹਿਰ ਵਾਲਿਆਂ ਵਾਸਤੇ ਫਿਰ ਅਸੀਂ ਇਹ ਐਨਰਜੀ ਗੋਲਡ ਬਣਾਇਆ ਹੈਗਾ।
ਜੀ ਜੀ, ਠੀਕ ਹੈ।
ਇਸ ਕਰਕੇ ਇਹਨੂੰ ਵਰਤੋ। ਮੈਂ ਕਹਿੰਦਾ ਆਨੰਦਮਈ ਜੀਵਨ ਆ ਜਿਹੜਾ, ਉਹਦਾ ਆਨੰਦ ਮਾਣੋ। ਜ਼ਿੰਦਗੀ ਆਨੰਦ ਮਾਣਨ ਵਾਸਤੇ ਆਈ ਬਣੀ ਹੈ, ਇਹਦਾ ਆਨੰਦ ਲੈਣਾ ਚਾਹੀਦਾ। ਠੀਕ ਹੈ, ਪਰਿਵਾਰ ਖੁਸ਼ੀਆਂ ਭਰਿਆ ਰਹੇ, ਹੱਸਦੇ ਖੇਡਦੇ ਰਹਿਣ, ਬਸ ਇਹੀ ਮੌਜਾਂ। ਮੈਂ ਤਾਂ ਸਰ ਮੂਹਰੇ ਇਹੀ ਦੁਆ ਕਰਦਾ ਵੀ ਸਾਡਾ ਪਰਿਵਾਰ ਸਭ ਦਾ ਖੁਸ਼ੀ ਰਹੇ, ਨਸ਼ਿਆਂ ਦਾ ਖਹਿੜਾ ਛੱਡੋ, ਠੀਕ ਹੈ, ਪਰਿਵਾਰ ਨੂੰ ਖੁਸ਼ ਰੱਖੋ, ਘਰਦਿਆਂ ਵੱਲ ਮੁੜੋ, ਪਰਿਵਾਰ ਵੱਲ ਮੁੜੋ, ਆਪਣੇ ਭੈਣਾਂ ਮਿੱਤਰਾਂ ਦੋਸਤਾਂ ਨਾਲ ਰਲ ਮਿਲ ਕੇ ਹੱਸਦੇ ਵਸਦੇ ਰਹੋ।
ਜੀ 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 ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਰਾਜਵਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਪਤਾਸ਼ੇ ਦੇ ਨਾਲ ਬੋਹੜ ਦਾ ਦੁੱਧ ਇਨਟੇਕ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਛੇਤੀ ਜਿਹੜੀ ਉਹਨਾਂ ਦੇ ਘਰਾਂ ਦੇ ਵਿੱਚੋਂ ਤਮਾਸ਼ੇ ਹੈਗੇ ਨੇ ਲੜਾਈ ਝਗੜੇ ਵਾਲੇ, ਜਿਹੜੇ ਕਿ ਮੀਆਂ ਬੀਬੀ ਦੇ ਰਿਸ਼ਤੇ ਖਰਾਬ ਹੋ ਚੁੱਕੇ ਨੇ, ਉਹ ਬਹੁਤ ਛੇਤੀ ਪਟੜੀ ਦੇ ਉੱਤੇ ਆ ਸਕਦੇ ਨੇ ਤੇ ਜ਼ਿੰਦਗੀ ਦੇ ਵਿੱਚ ਤੁਸੀਂ ਬਹਾਰ ਹੈਗੀ ਹੈ ਉਹ ਵਾਪਸ ਲਿਆਂਦੀ ਜਾ ਸਕਦੀ ਹੈ। ਖਾਸ ਕਰਕੇ ਜਿਹੜੇ ਨੌਜਵਾਨਾਂ ਨੇ ਤਾਜ਼ਾ ਤਾਜ਼ਾ ਨਸ਼ਾ ਛੱਡਿਆ, ਉਹਨਾਂ ਵਾਸਤੇ ਨੁਸਖਾ ਫਾਰਮੂਲਾ ਬੜਾ ਕਾਮਯਾਬ ਹੈ ਤੇ ਜਿਹੜੇ ਨਸ਼ਿਆਂ ਦੇ ਵਿੱਚ ਪੈ ਕੇ ਆਪਣੀ ਗ੍ਰਸਤੀ ਢਹਿ ਢੇਰੀ ਕਰ ਚੁੱਕੇ ਨੇ, ਉਹਨਾਂ ਵਾਸਤੇ ਨੁਸਖਾ ਫਾਰਮੂਲਾ ਕਾਫੀ ਫਾਇਦੇਮੰਦ ਹੋ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਇਸੇ ਕਾਰਨ ਕਰਕੇ, ਕਮਜ਼ੋਰੀ ਕਰਕੇ, ਥਕਾਵਟ ਕਰਕੇ, ਐਨਰਜੀ ਦੀ ਘਾਟ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਲੜਾਈ ਝਗੜਾ ਉਹ ਜਿਹੜਾ ਹੁੰਦਾ ਰਹਿੰਦਾ। ਸੋ ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਸੁੱਖ ayurveda ਦਾ, ਤਾਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਜੇਕਰ ਫਿਰ ਵੀ ਤੁਸੀਂ ਵਨ ਟੂ ਵਨ ਮਿਲਣਾ ਚਾਹੁੰਦੇ ਹੋ ਪ੍ਰਧਾਨ ਜੀ ਨੂੰ ਤਾਂ ਇਹ ਸੋਮ, ਮੰਗਲ ਤੇ ਬੁੱਧਵਾਰ ਮੋਹਾਲੀ ਮਿਲਦੇ ਨੇ ਤੇ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਇਹਨਾਂ ਦਾ ਜਿਹੜਾ ਟੂਰ ਹੈਗਾ ਉਹ ਮੁਹਾ ਜਿਹੜਾ ਬਰਨਾਲੇ ਦੇ ਵਿੱਚ ਹੁੰਦਾ ਹੈ, ਸੇਖਾ ਰੋਡ ਦੇ ਉੱਤੇ ਨਾਮਧਾਰੀ ਐਡਸ ਦੇ ਬਿਲਕੁਲ ਨਜ਼ਦੀਕ ਇਹਨਾਂ ਦਾ ਜਿਹੜਾ ਮਸਾਜ ਸੈਂਟਰ ਹੈ ਉਹ ਬਣਾਇਆ ਗਿਆ। ਧੰਨਵਾਦ।